ਜਿੰਨੇ ਫੁੱਲ ਚੜਾ ਦਈਏ ਉਹਨੇ ਥੋੜੇ ਆ। ਫਿਰ ਜੇ ਆਮ ਆਦਮੀ ਆਮ ਆਦਮੀ ਦੀ ਗੱਲ ਨਹੀਂ ਸਮਝਦਾ, ਸਾਥ ਇੰਨੀ ਹੋਈ ਵੀ ਐਕਟਿਵਾ ਬੰਦਾ ਖੜੀ ਇੱਥੇ ਕਰਕੇ ਗਿਆ ਤਾਂ ਲੱਭੀ ਪ੍ਰੇਮਗੜ੍ਹੋਂ ਕੀ ਪਾਲਣ ਬਣ ਗਿਆ ਦਾ ਹੁਸ਼ਿਆਰਪੁਰ ਦੇ ਵਿੱਚ।
ਸੋ ਅੱਜ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਭਾਰੀ ਬਰਸਾਤ ਤੋਂ ਬਾਅਦ ਜਿਹੜੇ ਹਾਲਾਤ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਹੁਸ਼ਿਆਰਪੁਰ ਸ਼ਹਿਰ ਦੇ ਮੇਨ ਬਾਜ਼ਾਰ ਦੇ ਵਿੱਚ ਕੀ ਹਾਲਾਤ ਨੇ, ਜਿਹੜਾ ਬਰਸਾਤੀ ਪਾਣੀ ਇੱਥੋਂ ਨਿਕਲਦਾ ਨਜ਼ਰ ਆ ਰਿਹਾ। ਦੇਖੋ, ਪਹਿਲਾਂ ਤਾਂ ਪਿੱਛੇ ਪਾਣੀ ਜਿਹੜਾ ਸਾਰਾ ਬਾਜ਼ਾਰ ਦੇ ਵਿੱਚ, ਇੱਧਰੋਂ ਮੁਹੱਲਿਆਂ ਦੇ ਵਿੱਚ, ਪ੍ਰੇਮਗੜ੍ਹ ਦੇ ਵਿੱਚ ਜਾ ਰਿਹਾ। ਤੇ ਹਾਲਾਤ ਦੇਖੋ, ਤੇ ਭਾਈ ਸਾਹਿਬ ਵੀ ਨਾਲ ਦੀ ਨਾਲ ਹੀ ਸਾਡੇ ਮਗਰ ਮਗਰ ਘੁੰਮ ਰਹੇ ਆ। ਤੇ ਆਹ ਪਾਣੀ ਦੇਖੋ ਜੀ, ਪਾਣੀ ਦਾ ਬਹਾਅ ਦੇਖੋ ਕਿੰਨੀ ਫਾਸਟ ਆ ਰਿਹਾ। ਇਹ ਬਰਸਾਤੀ ਨਾਲਿਆਂ ਦੇ ਵਿੱਚ ਜਾਣ ਦੀ ਬਜਾਏ ਮੁਹੱਲਿਆਂ ਦੇ ਵਿੱਚ ਜਾ ਕੇ ਘਿਰ ਹੋਇਆ ਤੇ ਲੋਕਾਂ ਨੂੰ ਵੀ ਪਰੇਸ਼ਾਨ ਜਿਹੜੇ ਲੋਕ ਹੋ ਰਹੇ ਨੇ। ਤੇ ਸਾਡਾ ਇੱਥੇ ਭਾਈ ਸਾਹਿਬ ਵੀ ਜੁੜੇ ਨੇ। ਤੇ ਇਹ ਭਾਈ ਸਾਹਿਬ, ਕੀ ਕਹਿਣਾ ਤੁਹਾਡਾ? ਆ ਜਿਹੜਾ ਇੱਥੇ ਬਾਜ਼ਾਰ ਹੈ ਤੁਹਾਡਾ, ਤੁਹਾਡੀ ਸ਼ਾਪ ਹੈ, ਤੇ ਕੀ ਕਹਿਣਾ ਚਾਹੋਗੇ? ਪਾਣੀ ਨਾਲ ਭਰੀ ਸਾਰੀ ਹੈ।
ਮੈਂ ਜੀ ਪ੍ਰਿੰਸ ਵਿਗ ਹੁਸ਼ਿਆਰਪੁਰੀਆ, ਮੇਰੀ ਆਪਣੀ ਸ਼ਾਪ ਆ ਗਲੀ ਦੇ ਵਿੱਚ, ਲੱਕੀ ਬਰਤਨ ਸਟੋਰ। ਤੁਸੀਂ ਦੇਖ ਸਕਦੇ ਹੋ ਵੀ ਕਿਤੇ ਸੁਖਨਾ ਝੀਲ ਤੇ ਜਾਣ ਦੀ ਲੋੜ ਨਹੀਂ ਹੈਗੀ ਚੰਡੀਗੜ੍ਹ। ਤੁਸੀਂ ਆਪਣੇ ਬੱਚਿਆਂ ਨੂੰ ਜੇ ਇੰਜੋਏ ਕਰਾਉਣਾ ਚਾਹੁੰਦੇ ਆ ਤਾਂ ਇੱਥੇ ਹੁਸ਼ਿਆਰਪੁਰ ਲੈ ਕੇ ਆ ਸਕਦੇ ਆ। ਦੇਖ ਸਕਦੇ ਹੋ, ਤੁਹਾਨੂੰ ਸਾਹਮਣੇ ਦਿਖਾ ਰਹੇ ਆ ਆਪਾਂ ਸੁਖਨਾ ਝੀਲ। ਇੱਥੇ ਮੋਟਰ ਬੋਟ ਦਾ ਅਸੀਂ ਮੰਤਰੀ ਸਾਹਿਬ ਨੂੰ ਕਹਾਂਗੇ ਅਰੇਂਜਮੈਂਟ ਕੀਤਾ ਜਾਵੇ, ਜੋ ਕਿ ਅਸੀਂ ਆਪਣੇ ਕਸਟਮਰ ਨੂੰ ਇੱਥੋਂ ਹਾਇਰ ਕਰਕੇ ਦੁਕਾਨ ਤੇ ਲੈ ਕੇ ਜਾ ਸਕੀਏ, ਉਹਨਾਂ ਨੂੰ ਪਿਕ ਐਂਡ ਡ੍ਰੌਪ ਦੀ ਸਹੂਲਤ ਦੇ ਸਕੀਏ। ਦੇਖ ਸਕਦੇ ਹੋ ਤੁਸੀਂ, ਮੱਛੀ ਪਾਲਣ ਦਾ ਵੀ ਰੂਪ ਧਾਰਨ ਕਰ ਚੁੱਕੀ ਆ ਔਰ ਆਉਣ ਜਾਣ ਵਾਲੇ ਵਿਅਕਤੀਆਂ ਨੂੰ ਇੰਨੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਕੱਲ੍ਹ ਇੱਥੇ ਇੱਕ ਜਦ ਪਿਛਲੇ ਦਿਨੀ ਮੀਂਹ ਬਰਸਾਤ ਪਈ ਹੈ ਤਾਂ ਇੱਥੇ ਇੱਕ ਲੇਡੀ ਦੀ ਐਕਸੀਡੈਂਟ ਵੀ ਹੋਇਆ ਤੇ ਉੱਥੇ ਟੋਇਆ ਪੈਣ ਦੇ ਕਾਰਨ ਉਹਨਾਂ ਦੇ ਸੱਟ ਵੀ ਲੱਗੀ ਹੈ ਤੇ ਉਹਨਾਂ ਨੂੰ ਅਸੀਂ ਫਸਟ ਏਡ ਦੇ ਕੇ ਤੇ ਉਹਨਾਂ ਦੇ ਘਰ ਪਹੁੰਚਾਇਆ ਗਿਆ। ਤੇ ਉਹ ਕਹਿੰਦੇ ਇੱਥੇ ਹੋ ਕੀ ਰਿਹਾ ਵਾ, ਤੇ ਤੁਸੀਂ ਦੇਖੋ ਹੁਣ ਪਬਲਿਕ ਨੂੰ।
ਆਹ ਇੱਕ ਈ ਰਿਕਸ਼ਾ ਦੇਖੋ, ਈ ਰਿਕਸ਼ਾ ਜਾਣ ਤੋਂ ਕਤਰਾ ਰਿਹਾ ਉਧਰ।
ਉਹ ਦੇਖੋ ਜੀ, ਮੇਰੀ ਜੇ ਦੁਕਾਨ ਦੇ ਉੱਤੇ ਕੋਈ ਕਸਟਮਰ ਈ ਰਿਕਸ਼ਾ ਤੇ ਵੀ ਆਂਦਾ, ਈ ਰਿਕਸ਼ਾ ਵਾਲੇ ਨੂੰ ਵੀ ਡਰਦਾ ਡਰਦਾ ਗਲੀ ਦੇ ਵਿੱਚ ਵੜਦਾ ਵੀ ਮੇਰੀਆਂ ਬੈਟਰੀਆਂ ਨਾ ਫੁੱਕ ਜਾਣ। ਗਰੀਬ ਬੰਦੇ ਨੇ ਉਹੀ ਕਮਾਣਾ, ਉਹੀ ਖਾਣਾ, ਉਹ ਦੱਸੋ ਕਿੱਥੇ ਜਾਊਗਾ? ਇਹ ਸ਼ਹਿਰ ਦੇ ਵਿੱਚ ਵਾਟਰ ਡਰੇਨ ਸਿਸਟਮ ਪੂਰੇ ਹੁਸ਼ਿਆਰਪੁਰ ਦਾ ਇਹੀ ਹਾਲ ਆ, ਪ੍ਰੇਮਗੜ੍ਹ ਦਾ ਇਹੀ ਹਾਲ ਆ। ਜਿਹੜਾ ਹਾਰਟ ਆਫ the city ਆਪਣਾ ਹੁਸ਼ਿਆਰਪੁਰ ਦਾ ਦਿਲ, ਜਿਹੜਾ ਕਲੌਕ ਟਾਵਰ ਆ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਆ ਵੀ ਬੇੜੀਆਂ ਦੇ ਨਾਲ ਗਾਹਕ ਨੂੰ ਲੈ ਕੇ ਆਓ ਤੇ ਬੇੜੀਆਂ ਦੇ ਵਿੱਚ ਛੱਡੋ। ਪ੍ਰੇਮਗੜ੍ਹ ਤਾਂ ਮੈਂ ਕਹਿੰਦਾ ਜੇ ਮੇਰੇ ਤੋਂ ਆਪਾਂ ਜੇ ਟੈਲੀਫੋਨ ਐਕਸਚੇਂਜ ਤੋਂ ਲੈ ਉੱਥੋਂ ਆਪਣਾ ਪਾਣੀ ਜਿਹੜਾ ਸਾਰਾ ਆਉਂਦਾ ਵਾ, ਜਿਹੜੇ ਏਡੇ ਏਡੇ ਉੱਥੇ ਆਪਣੇ ਕੀ ਕਹਿੰਦੇ ਨਾਲੇ ਬਣਾਏ ਗਏ ਆ, ਉਹ ਵੀ ਵਾਟਰ ਸਿਸਟਮ ਸਾਰਾ ਫੇਲ ਆ ਇੱਥੇ ਬੁਰੀ ਤਰ੍ਹਾਂ। ਜੇ ਤੋਂ ਅਸੀਂ ਪ੍ਰੇਮਗੜ੍ਹ ਤੋਂ ਨਿਆਣਾ ਰੋਡ ਦੀ ਤਾਂ ਮੈਂ ਕਹਿੰਦਾ ਤੁਸੀਂ ਪ੍ਰਭਾਤ ਚੌਂਕ ਜਾ ਕੇ ਆਪਣਾ ਬੱਚਾ ਪਛਾਣ ਕੇ ਚੱਕ ਸਕਦੇ ਆ। ਆਹ ਹਾਲਾਤ ਇੱਥੇ ਹੁਸ਼ਿਆਰਪੁਰ ਦੇ ਹੋਏ ਆ। ਪ੍ਰਸ਼ਾਸਨ ਦਾ ਬੁਰਾ ਹਾਲ ਹੋਇਆ ਦਾ ਵਾ। ਇਹਨਾਂ ਦੇ ਕੰਨਾਂ ਦੇ ਜੂੰ ਨਹੀਂ ਸਰਕਦੀ ਹੈਗੀ, ਲਾਲ ਬੱਤੀਆਂ ਦੇ ਵਿੱਚ ਘੁੰਮਦੇ ਆ। ਉਹਦੇ ਨਾਲ ਬਹੁਤ ਪਾਉਂਦੇ ਆ ਜੀ ਅਸੀਂ ਇਹ ਕਰਤਾ ਸੀ, ਉਹ ਕਰਤਾ। ਇਹ ਕਹਿੰਦੇ ਜੀ ਸਵੱਛ ਭਾਰਤ ਬਣਾਵਾਂਗੇ, ਮੈਂ ਕਹਿੰਦਾ ਨਰਕ ਭਾਰਤ ਬਣਾਤਾ ਵਾ ਇਹਨਾਂ ਲੋਕਾਂ ਨੇ। ਹੱਦੋਂ ਲਾਹਨਤ ਇਹੋ ਜਿਹੀ ਸਰਕਾਰਾਂ ਦਾ ਜਿਹੜਾ ਬੇੜਾ ਗਰਕ ਕੀਤਾ ਪਿਆ। ਆਮ ਜਿਹੜੇ ਇਹਨਾਂ ਨੂੰ ਆਮ ਲੋਕਾਂ ਦੇ ਨਾਲ ਕੋਈ ਹਮਾਇਤ ਨਹੀਂ ਹੈਗੀ, ਬਸ ਵੋਟਾਂ ਲੈਣੀਆਂ ਹੁੰਦੀਆਂ ਤਾਂ ਕਹਿੰਦੇ ਜੀ ਪੱਕੀਆਂ ਨਾਲੀਆਂ ਕਰਾ ਲਵਾਂਗੇ, ਪਾਣੀ ਤੁਹਾਡੇ ਇੱਦਾਂ ਜਾਊਗਾ ਜੀ, ਸ਼ੀਸ਼ੇ ਇੱਕਣ ਜਾਊਗਾ। ਸ਼ੀਸ਼ੇ ਦਾ ਕੀ, ਮੈਂ ਕਹਿੰਦਾ ਇੱਥੇ ਬੰਦਾ ਸ਼ੀਸ਼ਾ ਲੈ ਕੇ ਆਪਣਾ ਸਿਰ ਬੰਨ੍ਹ ਜਾਵੇ ਤਾਂ ਜਾ ਉਹ ਟੁੱਟ ਕੇ ਡਿੱਗ ਜਾਵੇ। ਬੁਰਾ ਹਾਲ ਹੋਇਆ ਦਾ ਮੌਕੇ ਦਿਹਾੜੇ ਇੱਥੇ ਆਉਣ ਜਾਣ ਵਾਲੇ ਵਿਅਕਤੀਆਂ ਨੂੰ ਇੰਨਾ ਜ਼ਿਆਦਾ ਨਰਕ ਭਰੀ ਜ਼ਿੰਦਗੀ ਜੀ ਰਹੇ ਆ।
ਇੰਨਾ ਇੰਨਾ ਰੋਸ ਕਿਸ ਚੀਜ਼ ਦਾ? ਇੰਨਾ ਰੋਸ ਤੁਸੀਂ ਜਿਹੜੀ ਪੜਾਸ ਦੀ ਕੱਢ ਰਹੇ ਹੋ, ਇੱਕ ਬਰਸਾਤ ਪਈ, ਤੁਸੀਂ ਅੱਗ ਲਾਉਣੀ ਇੱਥੇ?
ਉਹ ਬਰਸਾਤ ਦੀ ਅੱਗ ਸਾਡੇ ਰੋਜ਼ ਲੱਗਦੀ ਆ। ਇਹ ਆ ਵੀ ਅੱਗ ਦਾ ਮੌਕਾ ਕੱਢਣ ਦਾ ਟਾਈਮ ਉਦੋਂ ਮਿਲਦਾ ਜਦ ਸਾਡੇ ਨਾਲ ਕੋਈ ਆ ਕੇ ਰੂਬਰੂ ਹੁੰਦਾ, ਫਿਰ ਸਾਨੂੰ ਆਪਣੀ ਭੜਾਸ ਕੱਢਣ ਦਾ ਮੌਕਾ ਮਿਲਦਾ, ਅੱਗ ਕੱਢਣ ਦਾ ਮੌਕਾ ਮਿਲਦਾ। ਤੁਸੀਂ ਦੇਖ ਸਕਦੇ ਆ, ਸਾਨੂੰ ਕੋਈ ਇਹ ਜਿਹੜੇ ਕੋਈ ਇੱਥੇ ਦੇ ਜਿਹੜੇ ਅਹੁਦੇਦਾਰ ਬਣੇ ਦੇ ਆ, ਉਹਨਾਂ ਨੇ ਸਾਡੇ ਦੁਕਾਨਾਂ ਦੇ ਕਿਰਾਏ ਨਹੀਂ ਦੇਣੇ, ਬਿਜਲੀ ਦੇ ਬਿੱਲ ਨਹੀਂ ਦੇਣੇ, ਸਾਡੇ ਘਰ ਦੇ ਖਰਚੇ ਨਹੀਂ ਚੱਕਣੇ। ਉਹ ਦੁਕਾਨਦਾਰਾਂ ਨੇ ਆਪ ਹੀ ਉਹਨਾਂ ਨੂੰ ਦੇਖਣਾ ਵੀ ਕਿੱਦਾਂ ਹੈਂਡਲ ਕਰਨਾ ਆਪਣੇ ਪਰਿਵਾਰਾਂ ਨੂੰ, ਠੀਕ ਹੈ ਨਾ? ਤੇ ਜਦ ਇਦਾਂ ਦੇ ਹਾਲਾਤ ਸ਼ਹਿਰ ਵਾਸੀਆਂ ਦੇ ਹੋਊਗੇ ਤੇ ਉਹਨਾਂ ਦੇ ਕੀ ਹੋਊਗਾ? ਇਹ ਤਾਂ ਹਲੇ ਟੇਲਰ ਆ, ਫਿਲਮ ਤਾਂ ਹਲੇ ਆਣੀ ਆ। ਇਹ ਤਾਂ ਇਹ ਦੇਖੋ ਤੁਸੀਂ ਹੁਣ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਅੱਧੇ ਘੰਟੇ ਦੇ ਵਿੱਚ ਮੱਛੀ ਪਾਲਣ ਬਣ ਗਿਆ ਦਾ ਹੁਸ਼ਿਆਰਪੁਰ ਦੇ ਵਿੱਚ। ਸਪੋਜ਼ ਕਰੋ ਜਿੱਦਾਂ ਇਹ ਹੁਣ ਅੱਗੇ ਹਾਂਜੀ, ਅੱਗੇ ਜੀ ਹੁਣ ਸਤਾਈ, ਅਠਾਈ, ਉਨੱਤੀ ਤਰੀਕ ਦੀਆਂ ਛੁੱਟੀਆਂ ਆ ਰਹੀਆਂ।
ਬਿਜ਼ਨਸ ਆ।
ਮੈਂ ਕਹਿੰਦਾ ਜੇ ਕਿਤੇ ਅਸੀਂ ਮਨਾਲੀ ਜਾਵਾਂਗੇ ਤਾਂ ਦੁਕਾਨ ਸਾਡੀ ਮਨਾਲੀ ਇੱਕ ਕਿਤੇ ਇਹ ਨਾ ਨਿਕਲ ਜਾਵੇ ਅੱਗੇ ਕਿਤੇ। ਹੁਣ ਸਾਨੂੰ ਤਾਂ ਇਹ ਡਰ ਆ ਵੀ ਛੁੱਟੀਆਂ ਮਨਾਉਣ ਜਾਈਏ ਜਾਂ ਵੋਟਾਂ ਲਿਆ ਕੇ ਇੱਥੇ ਹੀ ਬੱਚਿਆਂ ਨੂੰ ਇੰਜੋਏ ਕਰਾਈਏ। ਹਾਂ।
ਤੇ ਅੱਜ ਜਿਹੜੇ ਲੋਕ ਦੁਕਾਨਾਂ ਵਾਲੇ ਨੇ, ਉਹਨਾਂ ਨੂੰ ਨਿਕਲਣਾ ਜੇ ਬਾਹਰ ਆਉਣਾ ਹੋਵੇ ਤਾਂ ਕਿੱਦਾਂ ਆਉਣਗੇ ਜੀ?
ਉਹਨਾਂ ਨੂੰ ਜੀ ਮੋਟਰ ਬੋਟ ਲਿਆਉਣੀ ਚਾਹੀਦੀ ਹੈ। ਮੈਂ ਕਹਿੰਦਾ ਜੀ ਵੀ ਜਿਹੜੀਆਂ ਮੌਕੇ ਦੀਆਂ ਸਰਕਾਰਾਂ ਵਾ, ਉਹਨਾਂ ਨੂੰ ਚਾਹੀਦਾ ਵਾ ਵੀ ਜਿਹੜੀਆਂ ਇਹਨਾਂ ਨੂੰ ਮੋਟਰ ਬੋਟ ਪ੍ਰੋਵਾਈਡ ਕਰਾਉਣੀ ਚਾਹੀਦੀ ਆ, ਵੀ ਜਿਹੜਾ ਆਪਣਾ ਲੈ ਕੇ ਮੋਟਰ ਬੋਟ ਤੁਸੀਂ ਆਓ, ਮੋਟਰ ਬੋਟ ਦੇ ਨਾਲ ਇੱਕ ਇੱਥੇ ਆ ਕੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਮਜ਼ੇ ਦਿਖਾਓ ਇਹਨਾਂ ਨੂੰ ਸੁਖਨਾ ਝੀਲ ਦਾ ਨਜ਼ਾਰਾ। ਨਾਲੇ ਮੋਟਰ ਬੋਟ ਦੇ ਉੱਤੇ ਆ ਕੇ ਇੱਕ ਤਾਂ ਜਿਹੜੇ ਦੁਕਾਨਦਾਰ ਆ ਉਹਨਾਂ ਨੂੰ ਵੀ ਦੇਖਣ ਦਾ ਵੀ ਮੌਕਾ ਮਿਲੂਗਾ ਤੇ ਜਿਹੜੇ ਇੱਥੇ ਦੇ ਆਪਣੇ ਸ਼ਹਿਰ ਵਾਸੀ ਆ, ਉਹ ਮੋਟਰ ਬੋਟ ਦਾ ਆਨੰਦ ਲੈ ਸਕਦੇ ਆ। ਉਹਨਾਂ ਨੂੰ ਚੌਹਾਲ ਉੱਪਰ ਜਾਣ ਦੀ ਕੋਈ ਲੋੜ ਨਹੀਂ ਹੈਗੀ। ਇੱਥੇ ਮੋਟਰ ਬੋਟ ਦਾ ਪ੍ਰਬੰਧ ਕਰਾਇਆ ਜਾਵੇ ਫ੍ਰੀ ਆਫ ਕੋਸਟ ਇਹਨਾਂ ਵੱਲੋਂ, ਸਰਕਾਰਾਂ ਵੱਲੋਂ। ਤੇ ਤੁਸੀਂ ਦੇਖ ਸਕਦੇ ਆ ਪ੍ਰੇਮਗੜ੍ਹ ਨੂੰ ਪਾਣੀ ਕਿੱਦਾਂ ਜਾਂਦਾ ਵਾ। ਇੱਥੇ ਬੀਤੀ ਦਿਨੀ ਬਰਸਾਤ ਇੰਨੀ ਹੋਈ ਵੀ ਐਕਟਿਵਾ ਬੰਦਾ ਖੜੀ ਇੱਥੇ ਕਰਕੇ ਗਿਆ ਤਾਂ ਲੱਭੀ ਪ੍ਰੇਮਗੜ੍ਹੋਂ। ਉਹਦਾ ਕੀ ਆ, ਸਟੈਂਡ ਸਲਿੱਪ ਹੋ ਗਿਆ, ਰਿੜ ਕੇ ਅੱਗੇ ਚੱਲ ਗਈ। ਪਾਣੀ ਦਾ ਬਹਾਅ ਹੀ ਇੰਨਾ ਤੇਜ਼ ਹੁੰਦਾ, ਕਰੀਏ ਕੀ? ਬਹੁਤ ਮੰਦਾ ਹਾਲ ਹੋਇਆ ਦਾ ਵਾ।
ਕਿੰਨੇ ਸਮੇਂ ਤੋਂ ਪਰੇਸ਼ਾਨ ਆ ਤੁਸੀਂ ਕਿ ਅਹ, ਕੁਛ ਇਲਾਜ ਵੀ ਆਪਣਾ ਕੋਈ ਕਰਾਉਣਾ ਜੀ?
ਉਹ ਮੈਂ ਕਿਹਾ ਜੀ ਇਲਾਜ ਤਾਂ ਅਸੀਂ ਇੰਨਾ ਕਰਾ ਚੁੱਕੇ ਆ ਵੀ ਇਹਨਾਂ ਦਾ ਇਲਾਜ ਕੋਈ ਨਹੀਂ ਹੋਇਆ ਹੈਗਾ। ਅਸੀਂ ਤਾਂ ਦਵਾਈਆਂ ਖਾ ਖਾ ਬੇਹਾਲ ਹੋ ਗਏ ਦੇ ਆ। ਅਸੀਂ ਇਹ ਕਹਿੰਦੇ ਆ ਵੀ ਬਾਬਾ ਰਾਮਦੇਵ ਇੰਨੀਆਂ ਦਵਾਈਆਂ ਬਣਾਉਂਦਾ ਵਾ, ਕੋਈ ਹੁਸ਼ਿਆਰਪੁਰ ਵਾਸੀਆਂ ਲਈ ਵੀ ਦਵਾਈ ਬਣਾਈ ਜਾਵੇ, ਜੋ ਕਿ ਇੱਥੇ ਡਰੇਨ ਸਿਸਟਮ ਦਾ ਪ੍ਰਬੰਧ ਕੀਤਾ ਜਾਵੇ। ਇਹ ਕਹਿੰਦੇ ਦਾ ਜੀ ਇੱਦਾਂ ਵਾ ਜੀ, ਅਸੀਂ ਇਹ ਕਰਾਂਗੇ, ਉਹ ਕਰਾਂਗੇ, ਪਰ ਹੁੰਦਾ ਕੱਖ ਨਹੀਂ ਹੈਗਾ। ਹੁਸ਼ਿਆਰਪੁਰ ਦੇ ਵਿੱਚ ਪਾਣੀ ਦਾ ਬਹੁਤ ਹੀ ਬੁਰਾ ਹਾਲ ਹੋਇਆ ਦਾ ਵਾ ਤੇ ਜਿਹੜਾ ਅਸੀਂ ਤੁਹਾਨੂੰ ਅੱਖੀ ਡਿੱਠਾ ਹਾਲ ਦਿਖਾ ਰਹੇ ਆ ਵੀ ਮੈਂ ਕਹਿੰਦਾ ਵੀ ਜਿੰਨਾ ਅਸੀਂ ਇਹਨਾਂ ਲਈ ਕਹਿ ਦਈਏ ਨਾ, ਜਿੰਨੇ ਫੁੱਲ ਚੜਾ ਦਈਏ ਉਨੇ ਥੋੜ੍ਹੇ ਆ ਫਿਰ।
ਵੋਟਾਂ ਤੁਸੀਂ ਪਾਈਆਂ ਸਰਕਾਰ ਨੂੰ, ਜੇ ਸਰਕਾਰ ਬਣੀ ਸੀ ਆਮ ਆਦਮੀ ਪਾਰਟੀ ਦੀ, ਤਾਂ ਤੁਸੀਂ ਵੋਟਾਂ ਪਾ ਕੇ ਜਿਤਾਇਆ।
ਦੇਖੋ ਜੀ, ਇੱਕ ਆਮ ਨਾਗਰਿਕ ਦਾ ਫਰਜ਼ ਹੁੰਦਾ ਵੀ ਬਾਕੀ ਕਹਿੰਦੇ ਵੀ ਬਾਕੀ ਸਰਕਾਰਾਂ ਨੂੰ ਵੀ ਮੌਕਾ ਦਿੱਤਾ ਵਾ, ਚਲੋ ਆਮ ਆਦਮੀ ਪਾਰਟੀ ਨੂੰ ਵੀ ਦੇਖ ਲਈਏ। ਜੇ ਆਮ ਆਦਮੀ ਆਮ ਆਦਮੀ ਦੀ ਗੱਲ ਨਹੀਂ ਸਮਝਦਾ, ਫਿਰ ਹੁਣ ਇਹ ਤੋਂ ਬਾਅਦ ਤਾਂ ਮੈਂ ਕਹਿੰਦਾ ਪਾਰਟੀਆਂ ਦੇ ਕੰਮ ਖਤਮ ਕਰ ਦੇਣੇ ਚਾਹੀਦੇ ਆ ਤੇ ਬਾਹਰ ਵਾਲਾ ਹੀ ਕੰਮ ਹੋਣਾ ਚਾਹੀਦਾ। ਇੱਕੋ ਹੀ ਟਰੂਡੋ ਹੋਵੇ, ਕੋਈ ਟਰੰਪ ਹੋਵੇ, ਨਾ ਕੋਈ ਟਪੂਸੀ ਹੋਵੇ, ਸਿੱਧਾ ਹੀ ਜੰਪ ਹੋਵੇ। ਜਿਹੜਾ ਕਰਦਾ ਕਾਰਾ ਉਹਦਾ ਪਾ ਦਿਓ ਖਲਾਰਾ। ਇਹ ਤਾਂ ਇਹੀ ਗੱਲ ਆ ਵੀ ਇੱਥੇ ਕੁੱਤੀ ਚੋਰਾਂ ਨਾਲ ਰਲੀ ਦੀ ਆ, ਕਰਦਾ ਕੋਈ ਕੁਛ ਨਹੀਂ ਹੈਗਾ, ਬਸ ਦਾਅਵੇ ਹੀ ਕਰਦੇ ਆ, ਕੰਮ ਕੋਈ ਨਹੀਂ ਕਰਦਾ ਹੈਗਾ। ਉਹ ਤੁਸੀਂ ਹੁਣ ਦੇਖ ਸਕਦੇ ਆ।
ਤਾਂ ਹੁਣ ਅਪੀਲ ਕੀ ਕਰਨਾ ਚਾਹੁੰਦੇ ਆ ਕਿ ਹੁਸ਼ਿਆਰਪੁਰ ਦੇ ਮੰਤਰੀ ਵੀ ਹੁਸ਼ਿਆਰਪੁਰ ਦੇ ਨੇ ਤੇ ਜਿਹੜੇ ਵਿਧਾਇਕ ਨੇ ਉਹ ਵੀ ਹੁਸ਼ਿਆਰਪੁਰ ਦੇ ਨੇ, ਦੋ ਦੋ।
ਅਸੀਂ ਜੀ ਹੁਸ਼ਿਆਰਪੁਰ ਦੇ ਵਿਧਾਇਕ ਆਪਣੇ ਬ੍ਰਹਮ ਸ਼ੰਕਰ ਜਿੰਪਾ ਜੀ ਨੂੰ ਵੀ ਇਹੀ ਖਬਰ ਪਹੁੰਚਾਉਣੀ ਚਾਹੁੰਦੇ ਆ, ਉਹਨਾਂ ਦੇ ਕੰਨਾਂ ਤੱਕ ਪਹੁੰਚਾਉਣੀ ਚਾਹੁੰਦੇ ਆ, ਕੈਮਰੇ ਦੇ ਰਾਹੀਂ ਪਹੁੰਚਾਉਣੀ ਚਾਹੁੰਦੇ ਆ, ਪ੍ਰਸ਼ਾਸਨ ਦੇ ਰਾਹੀਂ ਪਹੁੰਚਾਉਣੀ ਚਾਹੁੰਦੇ ਆ ਵੀ ਤੁਸੀਂ ਸਾਡੇ ਹੁਸ਼ਿਆਰਪੁਰ ਦੇ, ਤੁਹਾਨੂੰ ਅਸੀਂ ਚੁਣ ਕੇ ਵੋਟਾਂ ਪਾ ਕੇ ਆਪਣੀਆਂ ਸਹੂਲਤਾਂ ਦੇ ਲਈ ਮੰਤਰੀ ਸਾਹਿਬ ਬਣਾਇਆ ਵਾ। ਜੇ ਸਾਡੀਆਂ ਸਹੂਲਤਾਂ ਹੀ ਨਹੀਂ ਸਾਨੂੰ ਮੁਹੱਈਆ ਕਰਾਈਆਂ ਜਾਣਗੀਆਂ ਤੇ ਅਸੀਂ ਕੀ ਕਰਾਂਗੇ? ਪ੍ਰਭ ਜੀ ਇੱਧਰ ਆਓ। ਇਹ ਸਾਡੇ ਪ੍ਰਭ ਟਿੰਕੂ ਭਰਾ ਸਾਡਾ ਪਹੁੰਚਿਆ ਵਾ ਤੇ ਇਹਨੂੰ ਤੁਹਾਡੇ ਨਾਲ ਰੂਬਰੂ ਕਰਾਵਾਂਗੇ। ਤੇ ਤੁਸੀਂ ਦੱਸੋ ਜੀ ਪਾਣੀ ਦਾ ਕੀ ਹਾਲ ਆ ਇੱਥੇ ਸਾਰੇ?
ਹਾਂਜੀ ਹਾਂਜੀ ਕੀ ਨਾਮ ਹੈ ਤੁਹਾਡਾ ਜੀ?
ਭਾਜੀ ਸਤਿ ਸ਼੍ਰੀ ਅਕਾਲ। ਭਾਜੀ ਅਸੀਂ ਸਾਡੇ ਲੋਕਲ ਅਸੀਂ ਇੱਥੇ ਸਿਟੀ 'ਚ ਰਹਿੰਦੇ ਆ। ਸਿਟੀ ਦੀ ਕੀ ਗੱਲ ਕਰੀਏ, ਜਿਹੜਾ ਮੇਨ ਸਾਡਾ ਹੁਸ਼ਿਆਰਪੁਰ ਜਿਹਨੂੰ ਕਹਿੰਦੇ ਕਿ ਬਹੁਤ ਵਧੀਆ ਨਾਮ ਨਾਲ ਜਾਣਿਆ ਜਾਂਦਾ ਹੈ ਨਾ। ਆਹ ਦੇਖੋ ਤੁਸੀਂ ਸਾਹਮਣੇ ਦੇਖ ਸਕਦੇ ਆ ਕਿ ਐਕਟਿਵਾ ਦੇ ਵਿੱਚ ਲੋਕੀ ਪਿੱਛੋਂ ਮੁੜੇ ਇੰਨੇ ਖਰਾਬ ਹੁੰਦੇ ਆ ਕਿ ਲੋਕਾਂ ਨੂੰ ਲੰਘਣ ਦੀ ਇੰਨੀ ਦਿੱਕਤ ਆ। ਉੱਚਾ ਉੱਚਾ ਪਾਣੀ ਆ, ਸਾਰੇ ਜਿਹੜਾ ਸੀਵਰੇਜ ਉੱਪਰ ਆ ਜਾਂਦਾ, ਇੰਨੀ ਗੰਦਗੀ ਆ। ਸੋ ਜਿਹੜਾ ਬਿਮਾਰੀ ਦਾ ਘਰ ਆ। ਸੋ ਮੈਂ ਅਪੀਲ ਕਰੂੰਗਾ ਤੁਹਾਡੇ ਮੀਡੀਆ ਦੇ ਰਾਹੀਂ, ਤੁਹਾਡਾ ਬਹੁਤ ਵਧੀਆ ਸੇਧ ਆ ਹਨਾ, ਮੀਡੀਆ ਕਹਿੰਦੇ ਇੱਕ ਥੰਮ ਆ ਜਿਹੜਾ ਆਵਾਜ਼ ਉੱਪਰ ਚੱਕਦਾ ਆ। ਸੋ ਮੈਂ ਰਿਕੁਐਸਟ ਹੀ ਕਰ ਸਕਦਾ ਕਿ ਇਹ ਦੇਖੋ ਤੁਸੀਂ ਕਿੰਨਾ ਬੁਰਾ ਹਾਲ ਆ, ਬੰਦਾ ਪੂਰਾ ਵਿੱਚ ਡੁੱਬਦਾ ਪਿਆ। ਸੋ ਗੋਡੇ ਗੋਡੇ ਪਾਣੀ ਆ। ਸੋ ਪਲੀਜ਼ ਤੁਸੀਂ ਇਸ ਚੀਜ਼ ਨੂੰ ਜੇ ਰਿਕਵਰ ਕਰ ਸਕਦੇ ਆ, ਇੱਥੇ ਦੇ ਜਿਹੜੇ ਐਮਸੀ ਆ ਜਾਂ ਜਿਹੜੇ ਇੱਥੇ ਦੇ ਐਮਐਲਏ ਆ, ਉਹਨਾਂ ਨੂੰ ਇਸ ਚੀਜ਼ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਕਿ ਕਿਸੇ ਦੇ ਸੱਠ ਫੀਟ ਵੀ ਲੱਗ ਸਕਦੀ ਹੈ, ਇੰਨੇ ਡੂੰਘੇ ਡੂੰਘੇ ਵਿੱਚ ਟੋਏ ਆ। ਸੋ ਪਾਣੀ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ। ਸੋ ਬਾਕੀ ਤੁਹਾਡਾ ਧੰਨਵਾਦ ਆ, ਤੁਸੀਂ ਇੱਧਰ ਵੀ ਪਲੀਜ਼ ਇਹਨੂੰ ਰਿਕਵਰ ਕਰਕੇ ਕੋਈ ਦਿਖਾਇਓ ਤਾਂ ਕਿ ਇਹਦਾ ਕੋਈ ਸੋਲੂਸ਼ਨ ਨਿਕਲ ਸਕੇ।
ਇਹੀ ਇਹੀ ਰੋਡ ਅੱਗੇ ਬਾਜ਼ਾਰ ਦੇ ਵਿੱਚ ਜਾ ਰਲਦੀ ਹੈ ਤੇ ਕਿਉਂ ਨਹੀਂ ਸੋਲੂਸ਼ਨ ਕੀਤਾ ਜਾ ਰਿਹਾ ਕੁਛ?
ਇਹੀ ਰੋਡ ਇੱਥੋਂ ਸ਼ਿਮਲਾ ਪਹਾੜੀ ਤੱਕ ਜਾਂਦੀ ਹੈ ਜੀ, ਇੱਧਰੋਂ ਆਪਣੇ ਕੱਚਾ ਟੋਬਾ ਸਾਰਾ ਪੂਰਾ ਪਾਣੀ ਦਾ ਗੜ੍ਹ ਆ ਜੀ।
ਸਾਰੇ ਡਿਵੈਲਪਮੈਂਟ ਏਰੀਆ ਸਾਰਾ।
ਆਹ ਪ੍ਰੇਮਗੜ੍ਹ ਨੀਚੇ ਕੋਈ ਵੀ ਬੰਦਾ ਇੱਥੋਂ ਆਉਣ ਤੋਂ ਸਮਝ ਲਓ ਕਿ ਜਦੋਂ ਮੀਂਹ ਪੈਂਦਾ ਇਹੀ ਡਰ ਹੁੰਦਾ ਕਿ ਇੱਥੋਂ ਲੰਘਾਂਗੇ ਕਿੱਦਾਂ। ਸਾਰੇ ਘਰ ਦੇ ਪਰੇਸ਼ਾਨ ਆ ਕਿ ਇੱਥੋਂ ਜਿਹੜਾ ਮੀਡੀਆ ਜਿਹੜਾ ਆਪਣੇ ਇਹਨਾਂ ਦਾ ਪਾਣੀ ਆ ਉਹ ਕੋਈ ਵੀ ਕਹਿ ਲਓ ਕਿ ਇਹਨਾਂ ਦਾ ਨਿਕਾਸੀ ਨਹੀਂ ਆ ਸਹੀ ਤਰ੍ਹਾਂ। ਸੋ ਮੈਂ ਅਪੀਲ ਕਰਦਾ, ਇਹ ਹੁਣ ਏਦਾਂ ਹੀ ਸਮਝ ਲਓ ਸਾਰਾ ਦਿਨ ਏਦਾਂ ਹੀ ਰਹਿਣਾ, ਹੁਣ ਇੱਕ ਵਾਰੀ ਸਵੇਰੇ ਪੈ ਜਾਵੇ।
ਡਰੇਨ ਸਿਸਟਮ ਫੇਲ ਆ ਸਾਰਾ।
ਅੱਜ ਅੱਜ ਸਾਰਾ ਦਿਨ ਇੱਦਾਂ ਰਹਿਣਾ, ਆਉਣ ਵਾਲੇ ਸਮੇਂ ਵਿੱਚ ਹੋਰ ਵੀ ਬਰਸਾਤਾਂ ਆਉਣਗੀਆਂ ਕਿਉਂਕਿ ਮੌਨਸੂਨ ਜਿਹੜੀ ਆ ਉਹ ਬਹੁਤ ਜਿੱਦਾਂ ਵੱਧ ਕੇ ਆ ਰਹੀ ਹੈ। ਤੇ ਅਪੀਲ ਕੀ ਕਰਨਾ ਚਾਹੁੰਦੇ ਫਿਰ ਤੁਸੀਂ?
ਜਿੱਦਾਂ ਅੱਗੇ ਅਲਰਟ ਕੀਤਾ ਜਾ ਰਿਹਾ ਵਾ, ਬਹੁਤ
ਭਾਜੀ ਅਪੀਲ ਇਹੀ ਆ, ਹੱਥ ਜੋੜ ਕੇ ਬੇਨਤੀ ਆ, ਪਹਿਲਾਂ ਤਾਂ ਕਿ ਸਿੱਧਾ ਬਿਮਾਰੀ ਦਾ ਘਰ ਆ, ਜਿਹਨੂੰ ਜਿਹਨੂੰ ਵੀ ਲੱਗਦੀ ਆ, ਜਿਹਨੂੰ ਕੋਈ ਲੋਕੀ ਆਉਂਦੇ ਨਹੀਂ ਆ ਹਨਾ, ਗੰਦਾ ਪਾਣੀ ਜਾਂਦਾ ਲੋਕਾਂ ਦੇ ਘਰਾਂ 'ਚ।
ਲੋਕਾਂ ਦੇ ਘਰਾਂ 'ਚ ਗੰਦਾ ਪਾਣੀ ਜਾਂਦਾ ਸਾਰਾ।
ਸੋ ਮੈਂ ਇਹੀ ਬੇਨਤੀ ਕਰੂੰਗਾ, ਹੁਣ ਤਾਂ ਸ਼ੁਰੂਆਤ ਹੋਈ ਆ, ਅੱਗੇ ਅੱਗੇ ਤਾਂ ਪਾਣੀ ਦਾ ਸਾਲੋ ਦਰਿਆ ਹੀ ਵਗਦਾ ਇੱਥੇ।
ਇਹਨੂੰ ਹੁਣੀ ਨੱਥ ਪਾਈ ਜਾਵੇ।
ਸੋ ਪਲੀਜ਼ ਤੁਸੀਂ ਇਸ ਚੀਜ਼ ਨੂੰ ਰਿਕਵਰ ਕਰ ਸਕਦੇ ਆ ਤੇ ਮੈਂ ਬੇਨਤੀ ਕਰਦਾ, ਫਿਰ ਉਹੀ ਗੱਲ ਹੈ ਕਿ ਤੁਹਾਡੇ ਮੀਡੀਅਮ ਦੇ ਰਾਹੀਂ ਕਹਿਣਾ ਚਾਹੁੰਦਾ ਕਿ ਤੁਸੀਂ ਇਹਦਾ ਹੱਲ ਕਰਵਾਓ ਜੀ। ਸੋ ਤੁਹਾਡਾ ਬਹੁਤ ਬਹੁਤ ਸਰ ਧੰਨਵਾਦ ਆ ਤੇ ਤੁਸੀਂ ਆਪ ਹੀ ਮਾੜਾ ਜਿਹਾ ਨਿਗਾਹ ਮਾਰ ਸਕਦੇ ਆ, ਦੇਖ ਸਕਦੇ ਆ ਨਾ, ਪ੍ਰੈਕਟੀਕਲ ਲਾਈਵ ਸਾਹਮਣੇ ਚੱਲ ਰਿਹਾ ਸਾਰਾ। ਹਾਂਜੀ।
ਤੁਸੀਂ ਦੱਸ ਦਿਓ ਮਾੜਾ ਜਿਹਾ ਬੋਲ ਕੇ।